ਕਿ ਕੈਰੀ ਔਨ ਜੱਟਾ ਸਭ ਤੋਂ ਜ਼ਿਆਦਾ ਮਕਬੂਲ ਹੋਈ ਸੀ ਤੇ ਚਾਰ ਸੌ ਵੀਹ, ਜਾਣੀ ਕਿ ਜਿਨ੍ਹਾਂ ਨੇ ਵੇਖੀਆਂ ਨੇ ਫਿਲਮਾਂ, ਉਹਨਾਂ ਦੇ ਵਿੱਚ ਬੜਾ ਇੱਕ ਅਹਿਮ ਜਸਵਿੰਦਰ ਭੱਲੇ ਦਾ ਜਿਹੜਾ ਰੋਲ ਸੀ, ਜਿਹੜਾ ਨਿਭਾਇਆ ਜਾਂਦਾ ਸੀ। ਕਰੀਬ ਮਹੀਨਾ ਹੋ ਗਿਆ ਸੀ ਬਿਮਾਰ ਹੋਏ ਨੂੰ, ਕਿਸੇ ਮੀਡੀਆ ਦੇ ਵਿੱਚ ਖਬਰ ਨਹੀਂ ਆਈ। ਕਿਉਂ ਨਹੀਂ ਆਈ, ਕਿੰਨਾ ਕਾਰਨ ਕਰਕੇ ਜਿਹੜੀ ਗੱਲ ਬਾਹਰ ਨਿਕਲੀ ਤੇ ਇੱਕ ਜਿਹੜਾ ਦਮ ਜਿਹੜਾ ਅੱਜ ਝਟਕਾ ਲੱਗਿਆ। ਜਿਉਂਦੇ ਲੋਕਾਂ ਨੂੰ ਜਿਹੜਾ ਇੱਥੇ ਠੋਕਰਾਂ ਮਾਰੀਆਂ ਜਾਂਦੀਆਂ, ਭੰਡਿਆ ਜਾਂਦਾ, ਠੇਡੇ ਮਾਰੇ ਜਾਂਦੇ ਆ ਤੇ ਬਾਅਦ ਵਿੱਚ ਬੰਦਾ ਜਦੋਂ ਇਸ ਦੁਨੀਆ ਤੋਂ ਚੱਲਿਆ ਜਾਂਦਾ, ਇਹ ਦੁਨੀਆ ਐਸੀ ਆ, ਇਹ ਰਿਵਾਜ ਹੀ ਪਤਾ ਨਹੀਂ ਰੀਤ ਹੀ ਐਸੀ ਆ ਕਿ ਆਪਾਂ ਕਿਸੇ ਦੀ ਜਿਹੜੀ ਚੜ੍ਹਤ ਹੁੰਦੀ ਆ ਉਹ ਤੋਂ ਜੈਲਸੀ ਕਰਦੇ ਆ ਕਿ ਫਲਾਨਾ ਬੰਦਾ ਕਿਉਂ ਅੱਗੇ ਲੰਘੀ ਜਾਂਦਾ। ਸਨਕਾਟਾ ਜੀ ਅੱਜ ਪਚਾਨਵੇਂ ਆ ਗਿਆ, ਅੱਜ ਸਾਢੇ ਪਚਾਨਵੇਂ ਆ ਗਿਆ। ਉਸ ਤੋਂ ਬਾਅਦ ਲਗਾਤਾਰ ਜਿਹੜਾ ਸਨਕਾਟਿਆਂ ਦੀ ਜਿਹੜੀ ਗੂੰਜ ਪੈਂਦੀ ਰਹੀ ਆ। ਕੈਨੇਡਾ, ਅਮਰੀਕਾ ਜਿਹੜਾ ਆਮ ਜਾਂਦੇ ਆ ਕਲਾਕਾਰ, ਕਿ ਬਿਮਾਰੀ ਦਾ ਇਲਾਜ ਨਹੀਂ ਹੋ ਸਕਿਆ। ਅੱਜ ਕਿੰਨਾ ਕੀ ਕਾਰਨ ਸੀ, ਕਦੋਂ ਬਿਮਾਰ ਸੀ ਇਹ ਜਿਹੜਾ ਕਿਉਂਕਿ ਬਹੁਤ ਘੱਟ ਬੰਦੇ ਹੁੰਦੇ ਆ ਇਨਸਾਨ, ਉਹ ਇਨਸਾਨ ਬਹੁਤ ਘੱਟ ਹੁੰਦੇ ਆ ਜਿਹੜੇ ਕਿ ਹਰਮਨ ਪਿਆਰੇ ਹੁੰਦੇ ਆ, ਨਾ ਕਿਸੇ ਦਾ ਬੁਰਾ ਕਰਦੇ ਆ ਨਾ ਮਾੜਾ ਕਰਦੇ ਆ, ਪਰ ਦਿਲਾਂ ਦੇ ਵਿੱਚ ਵਸ ਜਾਂਦੇ ਆ ਤੇ ਉਹ ਦਿਲਾਂ ਦੇ ਵਿੱਚ ਹਮੇਸ਼ਾ ਜਿਹੜਾ ਉਹਨਾਂ ਦਾ ਸਤਿਕਾਰ ਰਹਿੰਦਾ ਗਾ। ਜੋ ਮਹਿਕਮਾ ਕਿਸੇ ਦੇ ਨਾਲ ਧੱਕਾ ਕਰਦਾ, ਜਾਣੀ ਕਿ ਸਾਰਾ ਕੁਝ ਵਿੱਚ ਹੁੰਦਾ, ਨਾਲੇ ਉਹ ਤੋਂ ਚੰਗੀ ਜਿਹੜੀ ਸਿੱਖਿਆ ਵੀ ਮਿਲਦੀ ਸੀ ਤੇ ਨਾਲ ਹੀ ਨਾਲ ਹਸਾਉਂਦੇ ਵੀ ਸੀ। ਤੇ ਇੱਕ ਜਸਵਿੰਦਰ ਭੱਲਾ ਉਹ ਸ਼ਖਸ ਸੀ, ਉਹ ਇੱਕ ਆਪਾਂ ਕਹਿ ਦਈਏ ਕਿ ਵਿਅਕਤੀ ਸੀ ਕਿ ਜਿਹੜਾ ਲੋਕਾਂ ਨੂੰ ਹਸਾਉਂਦਾ ਹਸਾਉਂਦਾ ਅੱਜ ਰਵਾ ਕੇ ਤੁਰ ਚੱਲਿਆ। ਇੱਕ ਦੁਖਦਾਈ ਖਬਰ ਦੇ ਨਾਲ ਸ਼ੁਰੂਆਤ ਕਰਦੇ ਹਾਂ ਕਿ ਅੱਜ ਪੰਜਾਬ ਜਗਤ ਨੂੰ ਜਿਹੜਾ ਕਿ ਵੱਡਾ ਘਾਟਾ ਪਿਆਗਾ, ਕਿ ਤੁਹਾਨੂੰ ਪਤਾ ਹੈਗਾ ਕਿ ਜਿਹੜਾ ਲੱਖਾਂ ਲੋਕਾਂ ਨੂੰ ਹਸਾਉਣ ਵਾਲਾ ਅੱਜ ਰਵਾ ਕੇ ਤੁਰ ਗਿਆ। ਗੱਲ ਕਰਦੇ ਆਪਾਂ ਜਸਵਿੰਦਰ ਭੱਲੇ ਦੀ, ਜਿਨ੍ਹਾਂ ਨੇ ਕਿ ਬੜਾ ਜਿਹੜਾ ਆਪਣਾ ਨਾਮ ਆ ਉਹ ਕਮਾਇਆ ਤੇ ਲੋਕਾਂ ਦੇ ਜਿਹੜਾ ਦਿਲਾਂ ਦੇ ਵਿੱਚ ਵਸਿਆ, ਇੱਕ ਬੜਾ ਹਰਮਨ ਪਿਆਰਾ ਜਿਹੜਾ ਕਲਾਕਾਰ ਹੋਇਆ। ਹਰ ਇੱਕ ਉਹਦੀ ਕਮੇਡੀ ਆ ਜਿਹੜੀ ਵੱਖਰੀ ਹੁੰਦੀ ਸੀ, ਸੂਹ ਲੈਂਦੀ ਸੀ ਦਿਲ ਨੂੰ ਤੇ ਬੜੇ ਉਹਦੀ ਹਾਸਿਆਂ ਠੱਠੇ ਵਾਲੀਆਂ ਗੱਲਾਂ ਨੇ ਜਿਹੜੀਆਂ ਜਿਹੜੀਆਂ ਕਿ ਉੱਨੀ ਸੌ ਅਠਾਸੀ ਤੋਂ ਜਿਹੜਾ ਉਹਨੇ ਜਿਹੜਾ ਦੌਰ ਸ਼ੁਰੂ ਕੀਤਾ ਸਨਕਾਟਾ, ਜਿਹੜੀਆਂ ਕੈਸਟਾਂ ਆਉਂਦੀਆਂ ਹੁੰਦੀਆਂ ਸੀ ਉਸ ਟਾਈਮ ਤੇ। ਉਸ ਤੋਂ ਬਾਅਦ ਛੋਟੇ ਹੁੰਦੇ ਸੁਣਦੇ ਹੁੰਦੇ ਸੀ ਪਚਾਨਵੇਂ ਦੇ ਵਿੱਚ ਸਨਕਾਟਾ ਜੀ, ਅੱਜ ਪਚਾਨਵੇਂ ਆ ਗਿਆ, ਅੱਜ ਸਾਢੇ ਪਚਾਨਵੇਂ ਆ ਗਿਆ। ਉਸ ਤੋਂ ਬਾਅਦ ਲਗਾਤਾਰ ਜਿਹੜਾ ਸਨਕਾਟਿਆਂ ਦੀ ਜਿਹੜੀ ਗੂੰਜ ਪੈਂਦੀ ਰਹੀ ਆ ਤੇ ਲੋਕ ਹਰ ਇੱਕ ਤੇ ਉਹ ਕੈਸਟਾਂ ਬੜੀਆਂ ਇਹਦੀਆਂ ਸੁਣਦੇ ਹੁੰਦੇ ਸੀ। ਇੱਕ ਜੋੜੀ ਬਣੀ ਹੋਈ ਸੀ ਇਹਨਾਂ ਦੇ ਨਾਲ, ਬਾਲਮਕੰਦ ਸ਼ਰਮਾ ਤੇ ਇੱਕ ਨੀਲਮ ਨਾਂ ਦੀ ਜਿਹੜੀ ਲੜਕੀ ਹੁੰਦੀ ਸੀ। ਇਹਨਾਂ ਦੀ ਤਿੰਨਾਂ ਦੀ ਜੋੜੀ ਨੇ ਜਿਹੜਾ ਲੋਕਾਂ ਨੂੰ ਬੜਾ ਹਸਾਉਣਾ, ਬੜੇ ਜਿਹੜੇ ਤੰਜ ਵੀ ਕੱਸਣੇ ਆ ਜਿਹੜੇ ਉਹ ਸਿਆਸਤਦਾਨਾਂ ਤੇ ਹੋਣ, ਚਾਹੇ ਕਿਸੇ ਮਹਿਕਮੇ ਦੇ ਨਾਲ, ਜੋ ਮਹਿਕਮਾ ਕਿਸੇ ਦੇ ਨਾਲ ਧੱਕਾ ਕਰਦਾ, ਜਾਣੀ ਕਿ ਸਾਰਾ ਕੁਝ ਵਿੱਚ ਹੁੰਦਾ, ਨਾਲੇ ਉਹ ਤੋਂ ਚੰਗੀ ਜਿਹੜੀ ਸਿੱਖਿਆ ਵੀ ਮਿਲਦੀ ਸੀ ਤੇ ਨਾਲ ਦੀ ਨਾਲ ਹਸਾਉਂਦੇ ਵੀ ਸੀ। ਪਰ ਅੱਜ ਦੁਖਦਾਈ ਖਬਰ ਸਵੇਰੇ ਸਵੇਰੇ ਦੇਖਣ ਨੂੰ ਜਦੋਂ ਪੜ੍ਹੀ ਕਿ ਜਸਵਿੰਦਰ ਭੱਲਾ ਜਿਹੜਾ ਕਿ ਉਹਦਾ ਮੋਹਾਲੀ ਦੇ ਜਿਹੜਾ ਹਸਪਤਾਲ ਆ ਫੋਰਟ ਦੇ ਵਿੱਚ ਉਹਦਾ ਦੇਹਾਂਤ ਹੋ ਗਿਆ। ਇਹ ਦੱਸਿਆ ਜਾ ਰਿਹਾ ਸੀ ਕਿ ਕਰੀਬ ਇੱਕ ਮਹੀਨੇ ਤੋਂ ਜਿਹੜਾ ਉਹ ਬਿਮਾਰ ਚੱਲਿਆ ਆ ਰਿਹਾ ਸੀ ਤੇ ਉਹਨੂੰ ਜਿਹੜੀ ਦਿਲ ਦੀ ਅਤੇ ਸ਼ੂਗਰ ਦੀ ਜਿਹੜੀ ਬਿਮਾਰੀ ਨੇ ਜਕੜ ਲਿਆ ਸੀ ਤੇ ਪੈਂਹਠ ਸਾਲਾਂ ਦੀ ਜਿਹੜੀ ਜ਼ਿੰਦਗੀ ਜਿਉਂ ਕੇ ਜਿਹੜਾ ਅੱਜ ਬਾਈ ਅਗਸਤ ਦੋ ਹਜ਼ਾਰ ਪੱਚੀ ਨੂੰ ਸਦਾ ਲਈ ਸਾਨੂੰ ਸਦੀਵੀ ਵਿਛੋੜਾ ਦੇ ਗਿਆ। ਅੱਜ ਉਹਦੇ ਚਾਹਣ ਵਾਲਿਆਂ ਨੂੰ, ਅੱਜ ਸਮੁੱਚੇ ਪੰਜਾਬੀਆਂ ਨੂੰ, ਚਾਹੇ ਉਹ ਕਿਸੇ ਮਰਜ਼ੀ ਕੰਟਰੀ 'ਚ ਬ- ਰਹਿੰਦਾ ਹੋਵੇ, ਚਾਹੇ ਦੁਨੀਆ ਦੇ ਵਿੱਚ, ਆਪਾਂ ਕਹਿ ਦਈਏ ਕਿ ਸੋਗ ਦੀ ਲਹਿਰ ਆ, ਸੋਗ ਦੀ ਜ਼ਰੂਰ ਲਹਿਰ ਆ, ਕਿਉਂਕਿ ਬਹੁਤ ਘੱਟ ਬੰਦੇ ਹੁੰਦੇ ਆ ਇਨਸਾਨ, ਉਹ ਇਨਸਾਨ ਬਹੁਤ ਘੱਟ ਹੁੰਦੇ ਆ ਜਿਹੜੇ ਕਿ ਹਰਮਨ ਪਿਆਰੇ ਹੁੰਦੇ ਆ, ਨਾ ਕਿਸੇ ਦਾ ਬੁਰਾ ਕਰਦੇ ਆ ਨਾ ਮਾੜਾ ਕਰਦੇ ਆ, ਪਰ ਦਿਲਾਂ ਦੇ ਵਿੱਚ ਵਸ ਜਾਂਦੇ ਆ ਤੇ ਉਹ ਦਿਲਾਂ ਦੇ ਵਿੱਚ ਹਮੇਸ਼ਾ ਜਿਹੜਾ ਉਹਨਾਂ ਦਾ ਸਤਿਕਾਰ ਰਹਿੰਦਾ ਗਾ। ਬੇਸ਼ੱਕ ਉਹ ਕੋਈ ਕਲਾਕਾਰ ਹੋਵੇ, ਲੇਖਕ ਹੋਵੇ, ਬੁੱਧੀਜੀਵੀ ਹੋਵੇ, ਇਤਿਹਾਸਕਾਰ ਹੋਵੇ, ਚਾਹੇ ਕਿਸੇ ਨੇ ਦੇਸ਼ ਦੇ ਲਈ ਕੁਰਬਾਨੀ ਕੀਤੀ ਹੋਵੇ, ਸਿੱਖ ਕੌਮ ਲਈ ਕੁਰਬਾਨੀ ਕੀਤੀ ਹੋਵੇ, ਆਪਣੇ ਧਰਮ ਲਈ ਕੁਰਬਾਨੀ ਕੀਤੀ ਹੋਵੇ, ਜਾਣੀ ਕਿ ਕੁੱਲ ਮਿਲਾ ਕੇ ਸਾਰੀਆਂ ਗੱਲਾਂ ਆਪਾਂ ਕਰਦੇ ਹਾਂ ਤੇ ਇੱਕ ਜਸਵਿੰਦਰ ਭੱਲਾ ਉਹ ਸ਼ਖਸ ਸੀ, ਉਹ ਇੱਕ ਆਪਾਂ ਕਹਿ ਦਈਏ ਕਿ ਵਿਅਕਤੀ ਸੀ ਕਿ ਜਿਹੜਾ ਲੋਕਾਂ ਨੂੰ ਹਸਾਉਂਦਾ ਹਸਾਉਂਦਾ ਅੱਜ ਅਰਬਾ ਕੇ ਤੁਰ ਚੱਲਿਆ। ਹੁਣ ਦੱਸਿਆ ਇਹ ਜਾ ਰਿਹਾ ਕਿ ਜਿਹੜਾ ਕਿ ਜਸਵਿੰਦਰ ਭੱਲਾ ਆਖਰ ਫਿਲਮਾਂ ਤੋਂ ਦੂਰੀ ਬਣਾਈ ਕਾਰਨ ਬਿਮਾਰੀ ਦਾ, ਪਰ ਵੱਡੀ ਗੱਲ ਇਹ ਆ ਕਿ ਅਜੇ ਤੱਕ ਮਹੀਨੇ ਤੋਂ ਪਹਿਲਾਂ ਜਿਹੜਾ ਕਰੀਬ ਮਹੀਨਾ ਹੋ ਗਿਆ ਸੀ ਬਿਮਾਰ ਹੋਏ ਨੂੰ, ਕਿਸੇ ਮੀਡੀਆ ਦੇ ਵਿੱਚ ਖਬਰ ਨਹੀਂ ਆਈ। ਕਿਉਂ ਨਹੀਂ ਆਈ, ਕਿੰਨਾ ਕਾਰਨ ਕਰਕੇ ਜਿਹੜੀ ਗੱਲ ਬਾਹਰ ਨਿਕਲੀ ਤੇ ਇੱਕ ਜਿਹੜਾ ਦਮ ਜਿਹੜਾ ਅੱਜ ਝਟਕਾ ਲੱਗਿਆ।
ਉੱਨੀ ਸੌ ਸੱਠ ਦੇ ਵਿੱਚ ਦੋਰਾਹਾ ਪਿੰਡ ਲੁਧਿਆਣੇ ਦੇ ਜਿਹੜਾ ਜਨਮ ਹੋਇਆ। ਇਹਨਾਂ ਦਾ ਪਿਤਾ ਸਰਦਾਰ ਮਾਸਟਰ ਬਹਾਦਰ ਸਿੰਘ ਤੇ ਉਹ ਵੀ ਜਿਹੜਾ ਬਹਾਦਰ ਸਿੰਘ ਭੱਲਾ, ਉਹ ਵੀ ਕਹਿੰਦੇ ਬੜਾ ਇੱਕ ਨੇਕ ਇਨਸਾਨ ਸੀ। ਬਹੁਤੀਆਂ ਜਿਹੜੇ ਕਿ ਹੁੰਦੇ ਆ ਕਿ ਧੀਆਂ ਪੁੱਤਰ ਹੁੰਦੇ ਆ, ਆਪਣੇ ਪਿਛੋਕੜ ਦੇ ਨਾਲ ਸੰਬੰਧ ਰੱਖਦੇ ਹੋਏ ਉਹ ਉਸ ਦੀ ਪੀੜ੍ਹੀ ਨੂੰ ਅੱਗੇ ਦਰ ਵਧਾਉਂਦੇ ਆ। ਕੁਝ ਕੁ ਬੰਦੇ ਹੁੰਦੇ ਆ ਜਿਹੜੇ ਕਿ ਆਪਣੇ ਮਾਂ-ਬਾਪ ਤੋਂ ਥੋੜ੍ਹਾ ਜਿਹਾ ਪਿੱਛੇ ਹਟ ਜਾਂਦੇ ਆ, ਉਹਨਾਂ ਦੀ ਜਿਹੜੀ ਆਪਾਂ ਕਈ ਵਾਰੀ ਦੇਖਦੇ ਆ ਕਿ ਔਲਾਦ ਆਪਾਂ ਕਹਿ ਦਈਏ, ਪਰ ਇਹਨਾਂ ਹਾਲਾਤਾਂ ਦੇ ਵਿੱਚ ਆਪਾਂ ਉਹ ਹੁਣ ਇੱਥੇ ਬਿਆਨ ਨਹੀਂ ਕਰ ਸਕਦੇ। ਪਰ ਹੁਣ ਉਸ ਤੋਂ ਬਾਅਦ ਲਗਾਤਾਰ ਜਦੋਂ ਕੈਸਟਾਂ ਆਈਆਂ ਤੇ ਉਸ ਤੋਂ ਬਾਅਦ ਇੱਕ ਦੌਰ ਜਿਹੜਾ ਜਗਤ ਦੇ ਵਿੱਚ ਕਮੇਡੀ ਜਿਹੜੀਆਂ ਕਿ ਫਿਲਮਾਂ ਬਣਨ ਲੱਗੀਆਂ, ਉਹਨਾਂ ਦੇ ਵਿੱਚ ਜਸਵਿੰਦਰ ਭੱਲਾ ਨੇ ਜਿਹੜਾ ਸਭ ਤੋਂ ਜਿਹੜਾ ਅਹਿਮ ਆ ਜਿਹੜਾ ਉਹ ਰੋਲ ਕੀਤਾ ਗਾ। ਜੇ ਜੇਕਰ ਜਸ ਜਸਵਿੰਦਰ ਭੱਲਾ ਇਹਨਾਂ ਫਿਲਮਾਂ ਦੇ ਵਿੱਚ ਕਿਸੇ ਫਿਲਮ ਦੇ ਵਿੱਚ ਨਾ ਹੋਵੇ ਤਾਂ ਫਿਲਮ ਅਧੂਰੀ ਮੰਨੀ ਜਾਂਦੀ ਸੀ। ਜਿਸ ਤਰ੍ਹਾਂ ਅਨੇਕਾਂ ਫਿਲਮਾਂ ਆਈਆਂ ਨੇ, ਵੇਖ ਬਰਾਤਾਂ ਚੱਲੀਆਂ, ਮਾਹੌਲ ਠੀਕ ਆ, ਕੈਰੀ ਔਨ ਜੱਟਾ ਤੇ ਪਾਵਰ ਕੱਟ, ਵਧਾਈਆਂ ਦੀ ਵਧਾਈਆਂ, ਮਿਸਟਰ ਚਾਰ ਸੌ ਵੀਹ ਤੇ ਕਿੰਨੇ ਜੰਮੇ ਤੇ ਸਾਰੇ ਨਿਕੰਮੇ, ਵਿਸਾਖੀ ਲਿਸਟ, ਜਾਣੀ ਕਿ ਹੋਰ ਅਨੇਕਾਂ ਜਿਹੜੀਆਂ ਭਰਪੂਰ ਫਿਲਮਾਂ ਨੇ ਜਿਹੜੀਆਂ ਉਹ ਛੱਡ ਕੇ ਤੁਰ ਗਿਆ। ਜਿਹੜਾ ਕਿ ਉਹਦੇ ਵਿੱਚ ਤੁਸੀਂ ਫਿਲਮਾਂ ਦੇ ਵਿੱਚ ਵੇਖਦੇ ਹੋ ਕਿ ਕੈਰੀ ਔਨ ਜੱਟਾ ਸਭ ਤੋਂ ਜ਼ਿਆਦਾ ਮਕਬੂਲ ਹੋਈ ਸੀ ਤੇ ਚਾਰ ਸੌ ਵੀਹ, ਜਾਣੀ ਕਿ ਜਿਨ੍ਹਾਂ ਨੇ ਵੇਖੀਆਂ ਨੇ ਫਿਲਮਾਂ, ਉਹਨਾਂ ਦੇ ਵਿੱਚ ਬੜਾ ਇੱਕ ਅਹਿਮ ਜਸਵਿੰਦਰ ਭੱਲੇ ਦਾ ਜਿਹੜਾ ਉਹ ਰੋਲ ਸੀ ਜਿਹੜਾ ਨਿਭਾਇਆ ਜਾਂਦਾ ਸੀ। ਤੇ ਅੱਜ ਜਿਹੜਾ ਇੱਕ ਆਪਾਂ ਕਹਿ ਲਈਏ ਕਿ ਸਮੁੱਚੇ ਜਗਤ ਨੂੰ, ਸਮੁੱਚੇ ਪੰਜਾਬੀਆਂ ਨੂੰ ਘਾਟਾ ਪਿਆ, ਕਿਉਂਕਿ ਉਮਰ ਪੈਂਹਠ ਸਾਲ ਦੀ ਅੱਜ ਕੱਲ੍ਹ ਦੇ ਵਿੱਚ ਜੇ ਆਪਾਂ ਦੇਖ ਲਈਏ ਤੇ ਕੁਝ ਵੀ ਨਹੀਂ। ਤੇ ਇੱਥੇ ਆਪਾਂ ਸੌ ਸੌ ਸਾਲ ਦੇ ਬੰਦੇ ਵੀ ਦੇਖਦੇ ਆ ਤੇ ਤੁਰੇ ਫਿਰਦੇ ਆ, ਚੰਗੇ ਭਲੇ ਸਪੀਚਾਂ ਵੀ ਦਿੰਦੇ ਆ, ਤੁਰੇ ਫਿਰਦੇ ਆ, ਪਰ ਪੈਂਹਠ ਸਾਲ ਦੀ ਉਮਰ ਦੇ ਵਿੱਚ ਬੇਸ਼ੱਕ ਕਹਿੰਦੇ ਹੁੰਦੇ ਆ ਕਿ ਪਰਮਾਤਮਾ ਨੇ ਜਿੰਨੀ ਉਮਰ ਲਿਖੀ ਹੈ ਬੰਦੇ ਦੀ, ਓਨੀ ਉਹ ਭੋਗ ਕੇ ਤੁਰ ਜਾਂਦਾ ਗਾ। ਪਰ ਉਹਦੇ ਤੁਰ ਜਾਣ ਤੋਂ ਬਾਅਦ ਜਿਹੜਾ ਉਹਦੀ ਅਸਲੀ ਸ਼ਖਸੀਅਤ, ਅਸਲਾ ਉਹਦਾ ਪਰਦਾ, ਅਸਲੇ ਉਹਦੇ ਗੁਣ, ਤੇ ਉਦੋਂ ਪਤਾ ਲੱਗਦਾ ਕਿ ਬੰਦਾ ਕੀ ਸੀ। ਬੇਸ਼ੱਕ ਤੁਹਾਨੂੰ ਦੱਸ ਦਈਏ ਕਿ ਜਸਵਿੰਦਰ ਭੱਲੇ ਨੇ ਇੱਕ ਟਾਈਮ ਹੈ ਜਿਹੜਾ ਕੈਪਟਨ ਦੀ ਸਰਕਾਰ ਸਮੇਂ ਹੁੰਦੇ ਹੋਏ ਤਾਂ ਸੀ ਕੈਪਟਨ ਦੀ ਸਰਕਾਰ ਤੇ ਕਹਿੰਦੇ ਕੈਪਟਨ ਨੇ ਤਾਂ ਉਹਨੇ ਜਿਹੜਾ ਉਹਨੂੰ ਉਹਦੇ ਵਿੱਚ ਨਹੀਂ ਲਿਆ, ਪਰ ਉੱਥੇ ਜਿਹੜਾ ਇੱਕ ਵਿਅਕਤੀ ਸੀ ਐਸ ਕੇ ਸੈਨਾ ਸੈਨਾ ਉਹਨੇ ਕਿਹਾ ਕਿ ਜਸਵਿੰਦਰ ਭੱਲਾ ਆ ਕੇ ਮਾਫੀ ਮੰਗੇ, ਉਹ ਤੋਂ ਮਾਫੀ ਵੀ ਮੰਗਾਈ ਤੇ ਉਹਨੂੰ ਜਿਹੜੀ ਕਿ ਤੰਗ ਪਰੇਸ਼ਾਨ ਵੀ ਕੀਤਾ। ਯਾਨੀ ਕਿ ਬੰਦਾ ਜ਼ਿੰਦਗੀ ਦੇ ਵਿੱਚ ਥੱਲੇ ਉੱਠ ਕੇ ਜਦੋਂ ਜ਼ੀਰੋ ਗਰਾਊਂਡ ਤੇ ਬੰਦਾ ਉੱਠਦਾ ਨਾ, ਉਦੋਂ ਬੰਦੇ ਨੂੰ ਦਿੱਕਤਾਂ ਬਹੁਤ ਆਉਂਦੀਆਂ।
ਕਿਉਂ ਇੱਕ ਤਾਂ ਗਰੀਬੀ ਹੁੰਦੀ ਆ ਤੇ ਦੂਸਰਾ ਜਦੋਂ ਬੰਦੇ ਦੀ ਚੜ੍ਹਤ ਹੁੰਦੀ ਆ, ਹਰ ਇੱਕ ਬੰਦਾ ਉਹਦੀ ਚੜ੍ਹਤ ਤੋਂ, ਇਹ ਦੁਨੀਆ ਐਸੀ ਆ, ਇਹ ਰਿਵਾਜ ਹੀ ਪਤਾ ਨਹੀਂ ਰੀਤ ਹੀ ਐਸੀ ਆ ਕਿ ਆਪਾਂ ਕਿਸੇ ਦੀ ਜਿਹੜੀ ਚੜ੍ਹਤ ਹੁੰਦੀ ਆ ਉਹ ਤੋਂ ਜੈਲਸੀ ਕਰਦੇ ਆ ਕਿ ਫਲਾਨਾ ਬੰਦਾ ਕਿਉਂ ਅੱਗੇ ਲੰਘੀ ਜਾਂਦਾ, ਤੇ ਉਹਨੂੰ ਕਿਸੇ ਨਾ ਕਿਸੇ ਇਲਜ਼ਾਮੇ ਦੇ ਵਿੱਚ ਫਿਰ ਉਹਨੂੰ ਫਸਾਉਣ ਦੀ ਕੋਸ਼ਿਸ਼ ਕਰਦੇ ਆ ਜਾਂ ਉਹ 'ਤੇ ਆਪਾਂ ਚਿੱਕੜ ਸੁੱਟਣ ਦੀ ਜਿਹੜੀ ਕੋਸ਼ਿਸ਼ ਕਰਦੇ ਆ। ਸਾਡੇ ਸਮਾਜ ਦਾ ਇੱਕ ਆਪਾਂ ਕਹਿ ਦਈਏ ਕਿ ਬਹੁਤ ਦੁਖਦਾਈ ਆ ਜਿਹੜਾ ਜਿਉਂਦੇ ਲੋਕਾਂ ਨੂੰ ਜਿਹੜਾ ਇੱਥੇ ਠੋਕਰਾਂ ਮਾਰੀਆਂ ਜਾਂਦੀਆਂ, ਭੰਡਿਆ ਜਾਂਦਾ, ਠੇਡੇ ਮਾਰੇ ਜਾਂਦੇ ਆ, ਤੇ ਬਾਅਦ ਵਿੱਚ ਬੰਦਾ ਜਦੋਂ ਇਸ ਦੁਨੀਆ ਤੋਂ ਚੱਲਿਆ ਜਾਂਦਾ ਤੇ ਫਿਰ ਜਦੋਂ ਗੁਣਾ ਫਿਰ ਉਹਦੀ ਜਿਹੜੀ ਇੱਕ ਇਤਿਹਾਸ ਬਣਦਾ ਗਾ ਜਿਹੜਾ, ਉਹ ਤੋਂ ਪਤਾ ਲੱਗਦਾ ਕਿ ਬੰਦਾ ਕਿੱਡਾ ਕੀਮਤੀ ਸੀ ਕਿ ਅਸੀਂ ਹਲਕੇ ਦੇ ਵਿੱਚ ਲੈ ਕੇ ਜਿਹੜਾ ਇਸ ਨੂੰ ਜਿਹੜਾ ਖੋਹ ਲਿਆ। ਪਰ ਇੱਕ ਇੱਥੇ ਵੱਡੀ ਗੱਲ ਇਹ ਆ ਕਿ ਦਿਲ ਦੀ ਬਿਮਾਰੀ ਕਦੋਂ ਸੀ, ਕਿੰਨੇ ਟਾਈਮ ਤੋਂ ਸੀ। ਚਲੋ ਸ਼ੂਗਰ ਦੀ ਬਿਮਾਰੀ ਤਾਂ ਅੱਜ ਹਰ ਇੱਕ ਤੀਜੇ ਬੰਦੇ ਨੂੰ ਆ, ਜੇ ਆਪਾਂ ਸ਼ੂਗਰ ਦੀ ਬਿਮਾਰੀ ਕਹਿ ਲਈਏ, ਹਰ ਇੱਕ ਤੀਜੇ ਬੰਦੇ ਨੂੰ ਸ਼ੂਗਰ ਦੀ ਬਿਮਾਰੀ ਆ। ਦਿਲ ਦੀ ਬਿਮਾਰੀ ਦਾ ਜਿਹੜਾ ਐਡਾ ਵੱਡਾ ਕਲਾਕਾਰ ਹੋਵੇ ਕੀ ਕਰ ਉਹ ਆਪਾਂ ਦੇਖਦੇ ਹਾਂ ਕਿ ਦੂਜਾ ਚਲੋ ਤਾਂ ਕੈਨੇਡਾ ਅਮਰੀਕਾ ਜਿਹੜਾ ਆਮ ਜਾਂਦੇ ਆ ਕਲਾਕਾਰ, ਕਿ ਬਿਮਾਰੀ ਦਾ ਇਲਾਜ ਨਹੀਂ ਹੋ ਸਕਿਆ। ਅੱਜ ਕਿੰਨਾ ਕੀ ਕਾਰਨ ਸੀ, ਕਦੋਂ ਬਿਮਾਰ ਸੀ, ਇਹ ਜਿਹੜਾ ਮਹੀਨੇ ਤੋਂ ਦੱਸਿਆ ਜਾ ਰਿਹਾ ਕਿ ਬਿਮਾਰ ਸੀ, ਪਰ ਜਿਹੜਾ ਜਸਵਿੰਦਰ ਭੱਲੇ ਦਾ ਜਿਹੜਾ ਇਹ ਕਿਤੇ ਵੀ ਕਿਸੇ ਨੇ ਬਾਹਰ ਨਹੀਂ ਲਿਆਂਦਾ ਕਿ ਭਾਈ ਉਹ ਬਿਮਾਰ ਆ, ਜਾਂ ਉਹਨਾਂ ਦੀ ਟੀਮ ਵੱਲੋਂ ਜਾਂ ਉਹਨਾਂ ਦੇ ਪਰਿਵਾਰ ਵੱਲੋਂ ਜਾਂ ਮੀਡੀਆ ਵੱਲੋਂ ਜਾਂ ਸਾਡੇ ਉਹਨਾਂ ਨੂੰ ਚਾਹੁਣ ਵਾਲਿਆਂ ਵੱਲੋਂ ਕੀ ਕਾਰਨ ਸੀ ਤਾਂ ਕੀ ਰੀਜਨ ਸੀ। ਪਰ ਆਪਾਂ ਅੱਜ ਇਹ ਜਿਹੜਾ ਘਾਟਾ ਪਿਆ ਗਾ, ਬਹੁਤ ਵੱਡਾ ਘਾਟਾ ਗਾ, ਦੁਖਦਾਈ ਖਬਰ ਆ ਤੁਹਾਡੇ ਨਾਲ ਜਿਹੜੀ ਸਾਂਝੀ ਕੀਤੀ ਆ ਕਿ ਜਸਵਿੰਦਰ ਭੱਲਾ ਜਿਹੜਾ ਕਿ ਇੱਕ ਉਹ ਕਮੇਡੀ ਕਲਾਕਾਰ ਆ, ਜਿਹੜਾ ਸਣਸਣ ਹੁੰਦੀ ਸੀ ਜਿਹੜੀ ਸਨਕਾਟਿਆਂ ਦੀ, ਅੱਜ ਉਹ ਬੰਦ ਹੋ ਚੁੱਕੀ ਆ ਸਦਾ ਦੇ ਲਈ। ਜਿਹੜੀ ਉਹਦੀ ਸਨਕਾਟਿਆਂ ਦੀ ਗੂੰਜ ਆ ਜਿਹੜੀ ਬੇਸ਼ੱਕ ਉਹ ਕੰਨਾਂ ਦੇ ਵਿੱਚ ਗੂੰਜਦੀ ਰਹੂਗੀ, ਪਰ ਅੱਜ ਉਹ ਆਵਾਜ਼, ਅੱਜ ਉਹ ਜਿਹੜਾ ਕਿ ਵਿਅਕਤੀ ਆ ਉਹ ਸਾਡੇ ਵਿੱਚ ਨਹੀਂ ਰਿਹਾ। ਕਿਉਂਕਿ ਆਪਾਂ ਜਦੋਂ ਕੁਝ ਆਵਾਜ਼ ਸੁਣਦੇ ਆ, ਜਦੋਂ ਬੰਦਾ ਜਹਾਨ ਤੋਂ ਚੱਲ ਜਾਂਦਾ, ਬੇਸ਼ੱਕ ਆਪਾਂ ਉਹਦੀ ਆਵਾਜ਼ਾਂ ਜ਼ਰੂਰ ਸੁਣਦੇ ਹਾਂ, ਉਹਦੀਆਂ ਕੈਟਾਂ, ਉਹਦੀਆਂ ਜਿਹੜੀਆਂ ਕਿ ਦਿੱਤੀਆਂ ਹੋਈਆਂ ਚੰਗਾ ਕੰਮ ਹੁੰਦਾ ਜਿਹੜਾ ਬੰਦੇ ਨੇ, ਉਹ ਜ਼ਰੂਰ ਆਪਾਂ ਸ਼ਲਾਘਾ ਕਰਦੇ ਹਾਂ। ਪਰ ਜਿਹੜਾ ਉਹਦਾ ਘਾਟਾ ਹੁੰਦਾ ਗਾ, ਜੋ ਬੰਦਾ ਸਰੀਰਕ ਤੌਰ 'ਤੇ ਇੱਥੇ ਨਹੀਂ ਰਿਹਾ, ਤੇ ਉਹਦੇ ਲਈ ਜਿਹੜਾ ਬੰਦੇ ਨੂੰ ਸਹਿਣਾ ਤੇ ਸਹਿਣਾ ਬਹੁਤ ਮੁਸ਼ਕਲ ਹੁੰਦਾ ਗਾ, ਕਿਉਂਕਿ ਦੁੱਖ ਹੁੰਦਾ ਗਾ। ਹੁਣ ਜਸਵਿੰਦਰ ਭੱਲੇ ਦਾ ਤੇਈ ਅਗਸਤ ਨੂੰ ਕੱਲ੍ਹ ਆ ਜਿਹੜਾ ਮੋਹਾਲੀ ਦੇ ਵਿੱਚ ਉਹ ਰਹਿਣ ਲੱਗ ਪਿਆ ਸੀ, ਉੱਥੇ ਜਿਹੜਾ ਸੰਸਕਾਰ ਹੋਵੇਗਾ।
ਤੇ ਉਹਨਾਂ ਦੇ ਜਿਹੜਾ ਪੁੱਤਰ ਨੇ ਤੇ ਉਹ ਵੀ ਜਿਹੜਾ ਇਸੇ ਕਲਾਕਾਰੀ ਦੀ ਲਾਈਨ ਦੇ ਵਿੱਚ ਨੇ। ਚਲੋ, ਪਰ ਵੱਖਰਾ ਹਰ ਇੱਕ ਪੁੱਤ ਤੇ ਹਰ ਇੱਕ ਪਿਤਾ ਜੇਕਰ ਕੋਈ ਕੰਮ ਕਰਦਾ, ਹਰ ਇੱਕ ਦਾ ਕਹਿਣਾ, ਹਰ ਇੱਕ ਦਾ ਲਿਹਾਜ਼ਾ ਵੱਖਰਾ ਵੱਖਰਾ ਹੁੰਦਾਗਾ। ਹਰ ਇੱਕ ਦੀ ਜਿਹੜੀ ਆਪਣੋ ਆਪਣੀ ਜਿਹੜੀ ਸੋਚ ਦੇ ਮੁਤਾਬਕ ਕਈ ਬੰਦੇ ਇੱਥੇ ਜ਼ੀਰੋ ਤੋਂ ਉੱਠ ਕੇ ਜਿਹੜਾ ਤਾਹਾਂ ਸਿਖਰ ਤੇ ਚੜ੍ਹ ਜਾਂਦੇ ਆ, ਕਈ ਅੱਧ ਵਿਚਾਲੇ ਲਟਕਦੇ ਫਿਰਦੇ ਰਹਿੰਦੇ ਆ, ਕਈ ਵਿਚਾਰਿਆਂ ਨੂੰ ਜਿਹੜਾ ਵਿਚਾਲੇ ਕੰਮ ਛੱਡਣਾ ਪੈ ਜਾਂਦਾ ਸੀ। ਪਰ ਜਸਵਿੰਦਰ ਭੱਲਾ ਨੇ ਜਿਹੜੀ ਜਿੰਨੀ ਮਿਹਨਤ ਕੀਤੀ ਆ, ਜਿੰਨੀ ਮਸ਼ੱਕਤ ਕੀਤੀ ਆ, ਜਿੰਨਾ ਹਾਲਾਤਾਂ ਦੇ ਵਿੱਚੋਂ ਲੰਘਿਆ, ਪਰ ਜਿਹੜਾ ਅੱਜ ਜਦੋਂ ਬੰਦੇ ਨੂੰ ਜਿਉਣ ਦਾ ਆਪਾਂ ਕਹਿ ਦਈਏ ਕਿ ਇੱਕ ਸੁੱਖ ਦਾ, ਇੱਕ ਆਰਾਮ ਕਰਨ ਦਾ ਮੌਕਾ ਹੁੰਦਾ, ਤੇ ਉਦੋਂ ਪਰਮਾਤਮਾ ਪਤਾ ਨਹੀਂ ਕੀ ਗੱਲ ਆ, ਬੰਦਾ ਉਸ ਨੂੰ ਲੈ ਜਾਂਦਾ ਗਾ। ਉਹ ਤੋਂ ਪਹਿਲਾਂ ਉਹਦੀਆਂ ਜਿਹੜੀਆਂ ਜਿੰਨੀਆਂ ਮੁਸ਼ਕਲਾਂ ਹੁੰਦੀਆਂ ਨੇ, ਉਹ ਹਮੇਸ਼ਾ ਮੁਸ਼ਕਲਾਂ ਦੇ ਨਾਲ ਜੂਝਦਾ ਹੀ ਜਿਹੜਾ ਇਸ ਸੰਸਾਰ ਤੋਂ ਤੁਰ ਜਾਂਦਾ ਗਾ। ਤੇ ਇਹ ਸੀ ਤੁਹਾਡੀ ਜਿਹੜੀ ਅੱਜ ਜਸਵਿੰਦਰ ਭੱਲੇ ਦੀ ਜਿਹੜੀ ਬੇਵਕਤ ਜਿਹੜੀ ਮੌਤ ਹੋਈ ਆ, ਤੇ ਇਹਦੇ ਉੱਤੇ ਜਿਹੜਾ ਸਾਡਾ ਚੈਨਲ ਤੇ ਸਾਡਾ ਅਦਾਰਾ ਤੇ ਅਸੀਂ ਸਮੁੱਚੇ ਜਗਤ ਪੰਜਾਬੀਆਂ ਨੂੰ ਅਪੀਲ ਕਰਦੇ ਹਾਂ ਕਿ ਪਰਿਵਾਰ ਨੂੰ ਉਸ ਦਿਨ ਭਾਰਾ ਮਨ ਦਾ ਜਿਹੜਾ ਪ੍ਰਮਾਤਮਾ ਬਲ ਬਖਸ਼ੇ ਤੇ ਉਸ ਦੀ ਰੂਹ ਨੂੰ ਜਿਹੜਾ ਸ਼ਾਂਤੀ ਜ਼ਰੂਰ ਦੇਵੇ। ਤੇ ਚੰਗੇ ਬੰਦੇ ਇੱਥੇ ਬਹੁਤ ਘੱਟ ਹੁੰਦੇ ਆ, ਤੇ ਇਸ ਕਰਕੇ ਜਿਹੜਾ ਚੰਗੇ ਬੰਦਿਆਂ ਦੇ ਜਿਹੜਾ ਹਮੇਸ਼ਾ ਗੁਣ ਗਾਏ ਜਾਂਦੇ ਆ। ਵੀਡੀਓ ਨੂੰ ਜ਼ਰੂਰ ਅੱਗੇ ਸ਼ੇਅਰ ਕਰਨਾ ਤੇ ਆਪਣੇ ਕਮੈਂਟ ਜ਼ਰੂਰ ਲਿਖਣੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।